ਕਿਲੋ ਲਿਆਂਦੇ ਪੂਰੇ?
ਹਾਂ, ਕਿਲੋ ਆ ਪੂਰੇ।
ਬਣਾ ਦਾਂ ਫਿਰ ਕੈਂਡੀ?
ਬਣਾ ਦੇ, ਪਰ ਬਣਾਈਂ ਬਾਜ਼ਾਰਾਂ ਵਰਗੀ ਜਮਾਂ।
ਮੈਂ ਕਹਿਣਾ ਬਾਜ਼ਾਰ ਦੇ ਵਿੱਚ ਤਾਂ ਕੁਝ ਵੀ ਨਹੀਂ ਆਉਂਦਾ, ਤਾਂ ਭਈਆਂ ਦੇ ਗੰਦ ਵਾਲੇ ਹੱਥ ਲੱਗੇ ਹੁੰਦੇ ਆ, ਆਪਾਂ ਤਾਂ ਟੌਪ ਦੀ ਬਣਾ ਕੇ ਦਿਖਾਵਾਂਗੇ ਤੈਨੂੰ।
ਉਹ ਤਾਂ ਖਾਧੇ ਤੇ ਪਤਾ ਚੱਲੂ।
ਖਾਧੇ ਤੋਂ ਪਤਾ ਲੱਗੂ। ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣਾਂ ਨੂੰ, ਭਰਾਵਾਂ ਨੂੰ। ਤੇ ਲਓ ਵੀ ਮਿੱਤਰੋ, ਅੱਜ ਕਰਨ ਕਹਿੰਦਾ ਮੈਨੂੰ ਕੈਂਡੀ ਬਣਾ ਕੇ ਦਿਖਾ, ਜਿਹੜੇ ਕਿ ਆਪਾਂ ਘਰ ਦੇ ਵਿੱਚ ਕਹਿੰਦੇ ਨੇ ਸੁੱਕਾ ਔਲੇ ਦਾ ਮੁਰੱਬਾ। ਤੇ ਬਾਜ਼ਾਰ ਦੇ ਵਿੱਚੋਂ ਬਾਈ ਲੈ ਲੈਣੇ ਆ, ਕਿਹੋ ਜਿਹੇ ਹੱਥ ਲਾਉਂਦੇ ਆ, ਕਿਹੋ ਜਿਹੇ ਨਾ, ਕਿਹੋ ਜਿਹੀ ਮਾੜੀ ਖੰਡ ਪਾਉਂਦੇ ਆ ਤੇ ਤੁਹਾਨੂੰ ਬਿਮਾਰੀਆਂ ਵਗੈਰਾ ਲਾ ਦਿੰਦੇ ਹਨਾ। ਆਪਾਂ ਤੁਹਾਨੂੰ ਘਰ ਦੇ ਵਿੱਚ ਦੱਸਾਂਗੇ ਬਹੁਤ ਹੀ ਵਧੀਆ ਤੇ ਆਸਾਨ ਤਰੀਕੇ ਨਾਲ ਕਿਵੇਂ ਬਣਦਾ ਹੈ। ਭੈਣ ਤੇ ਭਰਾ ਸਾਰੇ ਇਹਨੂੰ ਆਸਾਨੀ ਨਾਲ ਆਪਦੇ ਘਰ ਦੇ ਵਿੱਚ ਬਣਾ ਸਕਦੇ ਆ। ਆ ਜਾਓ ਵੀ ਮਿੱਤਰੋ, ਵੀਡੀਓ ਨਾਲ ਬਣੇ ਰਹੋ ਸਾਰੇ ਜਣੇ। ਸਭ ਤੋਂ ਪਹਿਲਾਂ ਬਾਈ ਤੁਸੀਂ ਇੱਕ ਕੜਾਹੀ ਲੈਣੀ ਹੈ। ਕੜਾਹੀ ਦੇ ਵਿੱਚ ਬਾਈ ਤੁਸੀਂ 1 ਲੀਟਰ ਜਾਂ 2 ਲੀਟਰ ਪਾਣੀ ਜਿਹੜਾ ਪਾ ਲੈਣਾ ਹੈ। ਇਸ ਤਰ੍ਹਾਂ ਬਾਈ ਪਾਣੀ ਪਾਉਣਾ ਤੁਸੀਂ। ਲਓ ਵੀ ਮਿੱਤਰੋ, ਪਾਣੀ ਆਪਾਂ ਇਹਦੇ ਵਿੱਚ ਪਾਤਾ ਤੇ ਹੁਣ ਆਪਾਂ ਜਿਹੜੇ ਕਿਲੋ ਔਲਿਆਂ ਦੀ ਦੱਸਾਂਗੇ ਤੁਹਾਨੂੰ ਕਿਵੇਂ ਬਣਦੀ ਹੈ ਕੈਂਡੀ। ਨਾ ਤਾਂ ਇਹਦੇ ਵਿੱਚ ਤੇਲ ਲੱਗੂਗਾ, ਨਾ ਇਹ ਤਲੇ ਜਾਣਗੇ, ਬਿਲਕੁਲ ਸੁੱਕੀ ਤਰ੍ਹਾਂ ਬਣਾਵਾਂਗੇ। ਆਹ ਕਿਲੋ ਦੇ ਕਿਲੋ ਔਲੇ ਜਿਹੜੇ ਆਪਾਂ ਪਾਣੀ ਦੇ ਵਿੱਚ ਪਾ ਦਾਂਗੇ। ਤੇ ਲਓ ਵੀ ਮਿੱਤਰੋ, ਹੁਣ 15 ਤੋਂ 20 ਮਿੰਟ ਚੰਗੀ ਤਰ੍ਹਾਂ ਅੱਗ ਦੇ ਉੱਤੇ ਇਹਨੂੰ ਉਬਾਲ ਲੈਣਾ, ਜਦੋਂ ਤੱਕ ਇਹ ਪੋਲੇ ਨਾ ਹੋ ਜਾਣ। ਲਓ ਵੀ ਮਿੱਤਰੋ, ਔਲੇ ਆ ਜਿਹੜੇ ਆਪਣੇ ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਉਬਲ ਕੇ ਜਿਹੜੇ ਤਿਆਰ ਹੋ ਚੁੱਕੇ ਆ। ਤੇ ਕਰਨ ਨੂੰ ਮੈਂ ਕਹੂੰਗਾ ਮਾੜਾ ਜਿਹਾ ਕੈਮਰਾ ਕੋਲੇ ਮਾਰ ਕਰਨ, ਆਪਣੇ ਭਰਾਵਾਂ ਮਿੱਤਰਾਂ ਨੂੰ ਦਿਖਾਓ ਵੀ ਔਲਿਆਂ ਦਾ ਕਲਰ ਆ ਜਿਹੜਾ ਉਹ ਵੀ ਚੇਂਜ ਹੋ ਗਿਆ। ਤੇ ਇਸ ਤਰ੍ਹਾਂ ਬਾਈ ਇਹਨੂੰ ਚੰਗੀ ਤਰ੍ਹਾਂ ਉਬਾਲ ਕੇ ਅੱਗ ਦੇ ਉੱਤੋਂ ਠੰਡਾ ਕਰ ਲੈਣਾ। ਲਓ ਵੀ ਭੈਣੋ ਤੇ ਭਰਾਵੋ, ਜਿਹੜੇ ਔਲੇ ਸੀ ਆਪਣੇ ਬਿਲਕੁਲ ਨਰਮ ਹੋ ਚੁੱਕੇ ਆ। ਤੇ ਕਰਨ ਨੂੰ ਮੈਂ ਕਹੂੰਗਾ ਥੋੜਾ ਜਿਹਾ ਕੈਮਰਾ ਕੋਲੇ ਮਾਰੂਗਾ ਤੇ ਦਿਖਾ ਦੇਣੇ ਔਲਿਆਂ ਦਾ ਜਿਹੜਾ ਸਾਈਜ਼ ਆਪਾਂ ਵੱਡਾ ਲਿਆ ਸੀ, ਛੋਟੇ ਔਲੇ ਤੁਸੀਂ ਨਹੀਂ ਲੈਣੇ। ਇੱਕ ਧਿਆਨ ਤੁਸੀਂ ਇਹ ਰੱਖਣਾ ਹੈ ਵੀ ਔਲੇ ਜਾਲੇ ਵਾਲੇ ਨਹੀਂ ਲੈਣੇ। ਜੇ ਜਾਲੇ ਵਾਲੇ ਲੈ ਲਓਗੇ ਤਾਂ ਉਹਦੀ ਜਿਹੜੀ ਔਲਾ ਕੈਂਡੀ ਬਣੂਗੀ ਉਹ ਬਿਲਕੁਲ ਟੇਸਟੀ ਨਹੀਂ ਬਣੂਗੀ ਤੇ ਜਾਲੇ ਤੁਹਾਡੇ ਮੂੰਹ ਦੇ ਵਿੱਚ ਆਈ ਜਾਣਗੇ। ਤੇ ਮੈਂ ਕਰਨ ਨੂੰ ਕਹੂੰਗਾ ਮਾੜਾ ਜਿਹਾ ਕੈਮਰਾ ਕੋਲੇ ਮਾਰੂਗਾ। ਇਸ ਤਰ੍ਹਾਂ ਇਹਨਾਂ ਕਲੀਆਂ ਜਿਹੜੀਆਂ ਤੁਸੀਂ ਅਲੱਗ-ਅਲੱਗ ਕਰ ਲੈਣੀਆਂ ਇਹਨਾਂ ਦੀਆਂ, ਤੇ ਜਿਹੜੀ ਹਿੜਕ ਹੋਊਗੀ ਉਹਨੂੰ ਪਾਸੇ ਰੱਖ ਦੇਣੀ ਹੈ। ਹਿੜਕਾਂ ਨੂੰ ਤੁਸੀਂ ਪਾਸੇ ਕੱਢ ਦੇਣਾ। ਹਿੜਕਾਂ ਪਾਸੇ ਕੱਢਣ ਤੋਂ ਬਾਅਦ 12 ਘੰਟੇ ਰਾਤ ਭਰ ਇਹਨੂੰ ਇੱਕ ਸਾਫ਼ ਕੱਪੜੇ ਦੇ ਉੱਤੇ ਸੁੱਕਣਾ ਪਾ ਕੇ ਰੱਖਣਾ ਹੈ। ਅਬ 12 ਘੰਟਿਆਂ ਬਾਅਦ ਜਿਹੜੇ ਆਪਾਂ ਔਲੇ ਉਬਾਲ ਕੇ ਰੱਖੇ ਸੀ, ਉਹਨਾਂ ਦਾ ਕਲਰ ਵਗੈਰਾ ਤੁਹਾਨੂੰ ਦਿਖਾ ਦਿੰਦੇ, ਇਸ ਤਰ੍ਹਾਂ ਹੋ ਜਾਣਗੇ ਬਿਲਕੁਲ। ਤੇ ਇੱਕ ਕੱਪੜੇ ਦੇ ਉੱਤੇ ਪਾ ਕੇ ਤੁਸੀਂ 12 ਘੰਟੇ ਨੂੰ ਸੁਕਾਉਣੇ ਆ ਤੇ ਨਮੀ ਵਗੈਰਾ ਇਹਦੇ ਵਿੱਚੋਂ ਬਿਲਕੁਲ ਖਤਮ ਕਰ ਲੈਣੀ ਹੈ। ਜੇ ਨਮੀ ਰਹੂਗੀ, ਤੁਹਾਡੇ ਔਲਿਆਂ ਦਾ ਜਿਹੜਾ ਕੈਂਡੀ ਮੁਰੱਬਾ ਹੋਊਗਾ ਬਿਲਕੁਲ ਖਰਾਬ ਹੋ ਜਾਊਗਾ। ਜੇ ਤੁਸੀਂ ਸੁੱਕਾ ਰੱਖੋਗੇ ਤਾਂ ਬਿਲਕੁਲ ਵਧੀਆ ਸੁੱਕਾ ਤੇ ਜਿਹੋ ਜਿਹੀਆਂ ਆਪਾਂ ਬੱਚਿਆਂ ਨੂੰ ਟੌਫੀਆਂ ਖਵਾਉਣੇ ਦੁਕਾਨ ਤੋਂ ਲੈ ਕੇ, ਉਦਾਂ ਦਾ ਚੀਜ਼ ਬਣੂਗਾ। ਲਓ ਮਿੱਤਰੋ, ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਦੱਸਾਂਗੇ ਕਿਵੇਂ ਬਣਦਾ, ਕਿਵੇਂ ਇਹਦੀ ਤਿਆਰੀ ਹੁੰਦੀ ਹੈ। ਸਭ ਤੋਂ ਪਹਿਲਾਂ ਬਾਈ ਤੁਸੀਂ ਇੱਕ ਬਰਤਨ ਲੈਣਾ ਘਰ ਦੇ ਵਿੱਚ, ਤੁਹਾਡੇ ਕੋਲੇ ਕੋਈ ਬਰਤਨ ਹੋ ਸਕਦਾ ਰਬੜ ਦਾ ਹੋਵੇ, ਬਿਹਤਰ ਰਹੂਗਾ ਵੀ ਤੁਹਾਡੇ ਕੋਲ ਕੰਚ ਦਾ ਬਰਤਨ ਹੋਊਗਾ, ਉਹੀ ਇਹਦੇ ਲਈ ਸਹੀ ਰਹਿੰਦਾ ਹੈ। ਪਰ ਸਾਡੇ ਕੋਲੇ ਕੰਚ ਦਾ ਬਰਤਨ ਨਹੀਂ ਸੀ ਤੇ ਅਸੀਂ ਇਹਦੇ ਲਈ ਸਟੀਲ ਦਾ ਬਰਤਨ ਯੂਜ਼ ਕਰ ਰਹੇ ਹਾਂ। ਲਓ ਵੀ ਮਿੱਤਰੋ, ਸਭ ਤੋਂ ਪਹਿਲਾਂ ਤੁਸੀਂ ਕਿਲੋ ਔਲੇ ਲੈਣੇ ਤੇ ਇਹਨਾਂ ਗਿੜਕਾਂ ਤੁਸੀਂ ਕੱਢ ਦੇਣੀਆਂ ਬਾਹਰ। ਤੇ ਇਹਦੇ ਵਿੱਚ ਬਾਈ ਤੁਸੀਂ ਕੀ ਕਰਨਾ ਹੈ, ਅੱਧਾ ਕਿਲੋ ਵਧੀਆ ਟੌਪ ਕੁਆਲਿਟੀ ਦੀ ਖੰਡ ਪਾਉਣੀ, ਅੱਧਾ ਕਿਲੋ। ਇਸ ਤਰ੍ਹਾਂ ਇਹਦੇ ਉੱਪਰ ਪਾ ਲੈਣੀ ਖੰਡ। ਹੁਣ ਤੁਸੀਂ ਆਖੋਗੇ ਇਹਨੂੰ ਤਲਿਆ ਨਹੀਂ ਕਰਿਆ ਨਹੀਂ, ਇਹਦੇ ਵਿੱਚ ਬਿਲਕੁਲ ਕੋਈ ਪਾਣੀ ਨਹੀਂ ਲੱਗਦਾ, ਬਿਲਕੁਲ ਕੁਝ ਤਲਿਆ ਨਹੀਂ ਜਾਂਦਾ। ਇਸ ਨੂੰ ਤੁਸੀਂ ਕਰਨਾ ਚੰਗੀ ਤਰ੍ਹਾਂ ਇਹ ਖੰਡ ਪਾ ਲੈਣੀ ਉੱਪਰ।
ਪਲੇਟ ਦੇ ਉੱਪਰ ਖੰਡ ਪੈ ਗਈ ਤੇ ਇਹਦੇ ਵਿੱਚ ਇੱਕ ਪਾਊਡਰ ਆਉਂਦਾ ਬਾਈ, ਪਸਾਰੀ ਦੀ ਦੁਕਾਨ ਤੋਂ ਤੁਹਾਨੂੰ ਆਸਾਨੀ ਨਾਲ ਮਿਲ ਜੂਗਾ। ਸਕਰੀਨਸ਼ਾਟ ਆਪਾਂ ਲਾ ਦਾਂਗੇ। ਜੇ ਤੁਸੀਂ ਆਨਲਾਈਨ ਵੀ ਮੰਗਾਉਣਾ ਤਾਂ Amazon ਤੋਂ, Flipkart ਤੋਂ ਆਰਡਰ ਕਰ ਸਕਦੇ ਹੋ। 20 ਕੁ ਰੁਪਏ ਦਾ ਪੈਕਟ ਹੈ। ਜਿਹੜੇ ਦਾ ਮੇਨ ਮੁੱਦਾ ਇਹਦੇ ਵਿੱਚ ਹੁੰਦਾ ਹੈ, ਤੁਹਾਡੇ ਜਿਹੜੇ ਔਲੇ ਖਰਾਬ ਨਹੀਂ ਹੁੰਦਾ, ਉੱਲੀ ਨਹੀਂ ਲੱਗਣ ਦਿੰਦਾ ਤੇ ਟੈਸਟ ਵਗੈਰਾ ਪਾਣੀ ਵਗੈਰਾ ਜਿਹੜਾ ਬਣੂਗਾ ਬਿਲਕੁਲ ਸੁਕਾ ਦੂਗਾ। ਉਹਦਾ ਬਾਈ ਤੁਸੀਂ ਕਰਨਾ ਇੱਕ ਚਮਚਾ ਭਰ ਕੇ ਇਹਦੇ ਵਿੱਚ ਐਡ ਕਰਨਾ ਹੈ। ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰ ਲੈਣਾ। ਹੁਣ ਹੱਥਾਂ ਨਾਲ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਤੇ ਇੱਕ ਡੱਬੇ ਦੇ ਵਿੱਚ ਭਰ ਕੇ ਇਹਨੂੰ ਇਸ ਤਰ੍ਹਾਂ ਰੱਖ ਦੇਣਾ। ਮੁੜ ਕੇ ਇਹਨੂੰ ਤੁਸੀਂ ਮਿਕਸ ਕਰ ਲੈਣਾ। ਪਾਣੀ ਵਗੈਰਾ ਇਹਦੇ ਵਿੱਚ ਕੋਈ ਬਿਲਕੁਲ ਨਹੀਂ ਲਾਉਣਾ ਤੁਸੀਂ। ਡੱਬੇ ਨੂੰ ਬਾਅਦ ਦੇ ਵਿੱਚ ਬੰਦ ਕਰ ਲੈਣਾ। ਬੰਦ ਕਰਕੇ ਇਹਨੂੰ 5 ਤੋਂ 7 ਦਿਨਾਂ ਤੱਕ ਇਹਨੂੰ ਢੱਕ ਦੇਣਾ ਹੈ। ਵੱਧ ਤੋਂ ਵੱਧ ਨਹੀਂ, 4 ਕੁ ਦਿਨਾਂ ਬਾਅਦ ਤੁਸੀਂ ਇਹਨੂੰ ਖੋਲ੍ਹ ਕੇ ਚੰਗੀ ਤਰ੍ਹਾਂ ਹਿਲਾ ਚਲਾ ਕੇ, ਇਹਦੇ ਵਿੱਚ ਪਾਣੀ ਵਗੈਰਾ ਕੁਝ ਨਹੀਂ ਪਾਉਣਾ ਤੇ ਬਾਅਦ ਦੇ ਸ਼ਾਮ ਦੇ ਵਿੱਚ ਇਹਨੂੰ ਛਾਵੇਂ ਕਿਸੇ ਕੱਪੜੇ ਵਗੈਰਾ ਤੇ ਪਾ ਕੇ 1 ਤੋਂ 1.5 ਦਿਨ ਤੱਕ ਛਾਵੇਂ ਸੁਕਾ ਲੈਣਾ ਤੇ ਤੁਹਾਡੀ ਜਿਹੜੀ ਔਲਾ ਕੈਂਡੀ ਬਣ ਕੇ ਤਿਆਰ ਹੋ ਜੂਗੀ। ਜਿਹੜੀ ਮਾਰਕੀਟ 'ਚ ਮਿਲਦੀ ਹੈ ਉਹਦੇ ਨਾਲੋਂ ਵੱਧ ਟੇਸਟੀ ਬਣੂਗੀ ਤੇ ਬੱਚਿਆਂ ਲਈ ਵੀ ਬਹੁਤ ਫਾਇਦੇਮੰਦ ਹੈ। ਨਾਲ ਤਾਂ ਭੁੱਖ ਵਗੈਰਾ ਲੱਗਦੀ ਹੈ ਤੇ ਜਿਹੜੇ ਚਿਹਰੇ ਤੇ ਚਮਕ ਉਹ ਵੀ ਆਉਂਦੀ ਹੈ ਤੇ ਵਾਲ ਜਿਹੜੇ ਆਪਣੇ ਚਿੱਟੇ ਹੋ ਜਾਂਦੇ ਆ, ਉਹ ਵੀ ਇਹਦੇ ਨਾਲ ਕਾਲੇ ਹੁੰਦੇ ਆ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰੋ ਤੇ ਆਪਣੇ ਪੇਜ ਨੂੰ ਫੋਲੋ ਕਰੋ ਜੀ। ਸਤਿ ਸ਼੍ਰੀ ਅਕਾਲ।